ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬੇਸਨ ਦੀ ਬਰਫੀ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਘਿਓ। ਮੈਂ ਇੱਕ ਕੌਲੀ ਲਈ ਹੋਈ ਹੈ, ਇਹਦੇ ਵਿੱਚੋਂ ਆਪਾਂ ਅੱਧਾ ਘਿਓ ਹੀ ਪਾਵਾਂਗੇ ਤੇ ਇਹਨੂੰ ਆਪਾਂ ਗਰਮ ਹੋਣ ਵਾਸਤੇ ਰੱਖਤਾ ਜੀ। ਜਦੋਂ ਇਹ ਚੰਗੀ ਤਰ੍ਹਾਂ ਪਿਘਲ ਜੇ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਕੌਲੀਆਂ ਬੇਸਨ ਦੀਆਂ। ਇਹ ਆਪਾਂ ਛਾਣ ਲਿਆ ਸੀਗਾ ਤੇ ਆਪਾਂ ਦੋ ਕੌਲੀਆਂ ਲੈਣੀਆਂ ਨੇ, ਵੱਧ ਘੱਟ ਆਪਾਂ ਜਿੰਨੀ ਕੁ ਬਣਾਉਣੀ ਹੋਵੇ ਬਰਫੀ ਉਹਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਬੇਸਣ ਨੂੰ ਆਪਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ। ਜ਼ਿਆਦਾ ਘਿਓ ਨਹੀਂ ਪਾਉਣਾ, ਨਹੀਂ ਤਾਂ ਫਿਰ ਬਰਫੀ ਦੇ ਉੱਪਰ ਜੀ ਆ ਕੇ ਚਮਕੀ ਜਾਊਗਾ ਤੇ ਉੱਪਰ ਜੀ ਲੱਗਿਆ ਰਹੂਗਾ, ਤੇ ਇਸ ਕਰਕੇ ਜਦੋਂ ਘਿਓ ਘੱਟ ਲੱਗੇ ਤਾਂ ਆਪਾਂ ਇਹਦੇ ਵਿੱਚ ਹੋਰ ਪਾ ਸਕਦੇ ਹਾਂ ਜੀ। ਤੇ ਘਿਓ ਆਪਾਂ ਇਹਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਿਆ, ਹੋਰ ਪਾ ਕੇ ਆਪਾਂ ਇਹਨੂੰ ਮਿਕਸ ਕਰਤਾ। ਇਸ ਪ੍ਰਕਾਰ ਜੇ ਬਣਾ ਲੈਣਾ ਜੀ, ਜ਼ਿਆਦਾ ਮਤਲਬ ਵੀ ਪਤਲਾ ਜਿਹਾ ਨਹੀਂ ਬਣਾਉਣਾ ਹੈਗਾ। ਮੈਂ ਪਹਿਲਾਂ ਵੀ ਦੱਸਿਆ, ਫਿਰ ਨਹੀਂ ਬਰਫੀ ਵਧੀਆ ਨਹੀਂ ਲੱਗਦੀ, ਘਿਓ ਦਾ ਹੀ ਸਵਾਦ ਆਈ ਜਾਂਦਾ ਗਾ। ਇਸ ਪ੍ਰਕਾਰ ਇਹ ਬਣ ਜੂ, ਜਿਉਂ ਜਿਉਂ ਪੱਕੂਗਾ ਤਾਂ ਇਹ ਘਿਓ ਛੱਡਣਾ ਸਟਾਰਟ ਕਰ ਦੂਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਈ ਜੀ ਪੌਣੀ ਕੁ ਕੌਲੀ ਸੂਜੀ ਦੀ। ਇਹ ਆਪਾਂ ਮੋਟੀ ਸੂਜੀ ਲਈ ਹੋਈ ਹੈ, ਤੁਸੀਂ ਬਰੀਕ ਹੋਵੇ ਤਾਂ ਬਰੀਕ ਵੀ ਪਾ ਸਕਦੇ ਹੋ, ਮੋਟੀ ਪਾ ਸਕਦੇ ਹੋ। ਬਹੁਤ ਹੀ ਦਾਣੇਦਾਰ ਜਿਹੜੀ ਬਰਫੀ ਬਣ ਕੇ ਤਿਆਰ ਹੋਊਗੀ। ਕਈ ਵਾਰ ਜੇਕਰ ਸੂਜੀ ਨਾ ਵੀ ਹੋਵੇ ਤਾਂ ਆਪਾਂ ਇਹਦੇ ਵਿੱਚ ਮੈਂ ਤੁਹਾਨੂੰ ਦੱਸੂਗੀ ਵੀ ਕੀ ਚੀਜ਼ ਪਾ ਕੇ ਆਪਾਂ ਇਹਨੂੰ ਦਾਣੇਦਾਰ ਬਣਾ ਸਕਦੇ ਹਾਂ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈਗੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਤਾਂ ਇੱਥੇ ਮੈਂ ਘਿਓ ਦੱਸ ਰਹੀ ਹਾਂ ਵੀ ਇੱਕ ਕੌਲੀ ਲਿਆ ਸੀ, ਪੌਣੀ ਕੁ ਕੌਲੀ ਲੱਗਿਆ ਗਾ। ਤੇ ਹੁਣ ਆਪਾਂ ਇਹਨੂੰ ਪਕਾਈ ਜਾਣਾ ਜੀ, ਥੱਲੇ ਨਹੀਂ ਲੱਗਣ ਦੇਣਾ, ਕੜਛੀ ਨਾਲ ਹਿਲਾਈ ਜਾਵਾਂਗੇ। ਮੀਡੀਅਮ ਤੇ ਆਪਾਂ ਗੈਸ ਰੱਖਿਆ ਹੋਇਆ ਹੈਗਾ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਪਕਾ ਲੈਣਾ ਗਾ। ਇਹਦਾ ਆਪਾਂ ਕਲਰ ਚੇਂਜ ਕਰ ਲੈਣਾ ਤੇ ਤੁਸੀਂ ਦੇਖ ਸਕਦੇ ਹੋ ਕਲਰ ਚੇਂਜ ਹੋ ਗਿਆ ਤੇ ਘਿਓ ਵੀ ਜਿਹੜਾ ਛੱਡਤਾ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਦੁੱਧ ਪਾ ਲਾਂਗੇ। ਦੁੱਧ ਆਪਾਂ ਤਾਂ ਪਾ ਰਹੇ ਹਾਂ ਜੀ, ਇਹਦੇ ਨਾਲ ਇੱਕ ਤਾਂ ਬਰਫੀ ਹੈ ਜਿਹੜੀ ਉਹ ਦਾਣੇਦਾਰ ਬਣ ਜਾਂਦੀ ਹੈਗੀ, ਸੋ ਟੇਸਟ ਵੀ ਵਧੀਆ ਹੁੰਦਾ। ਮੈਂ ਪੌਣੀ ਕੁ ਕੌਲੀ ਲਈ ਹੋਈ ਸੀ ਜੀ, ਇਹ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਮਿਕਸ ਕਰਤੀ ਤੇ ਇਸ ਪ੍ਰਕਾਰ ਜੇ ਬਣ ਜੂਗੀ। ਤੇ ਹੁਣ ਆਪਾਂ ਥੋੜ੍ਹਾ ਜਿਹਾ ਘਿਓ ਇਹਦੇ ਵਿੱਚ ਹੋਰ ਪਾ ਲਾਂਗੇ ਵੀ ਕਿਉਂਕਿ ਇਹ ਵਧੀਆ ਜਿਹੜਾ ਸਮੂਥ ਹੀ ਬਣ ਜੇ। ਤੇ ਇਹਦੇ ਵਿੱਚ ਆਪਾਂ ਇੱਕ ਅੱਧਾ ਚਮਚਾ ਜਿਹੜਾ ਉਹ ਆਪਾਂ ਘਿਓ ਦਾ ਪਾ ਕੇ ਮਿਕਸ ਕਰ ਦਾਂਗੇ ਜੀ। ਤੇ ਹੁਣ ਆਪਾਂ ਇੱਥੇ ਗੈਸ ਆ ਜਿਹੜਾ ਉਹ ਬੰਦ ਕਰ ਦਾਂਗੇ ਤੇ ਇਹਨੂੰ ਆਪਾਂ ਹਿਲਾਉਂਦੇ ਰਹਿਣਾ, ਕਿਉਂਕਿ ਜਦੋਂ ਆਪਾਂ ਗੈਸ ਬੰਦ ਕਰਦੇ ਤਾਂ ਕੜਾਹੀ ਗਰਮ ਹੁੰਦੀ ਹੈ, ਇਸ ਕਰਕੇ ਥੱਲੇ ਲੱਗਣ ਦਾ ਡਰ ਹੁੰਦਾ ਗਾ। ਜਦੋਂ ਵੀ ਆਪਾਂ ਗੈਸ ਬੰਦ ਕਰਨਾ ਤਾਂ ਥੋੜ੍ਹਾ ਟਾਈਮ ਆਪਾਂ ਨੂੰ ਕੜਛੀ ਨਾਲ ਹਿਲਾਉਂਦੇ ਰਹਿਣਾ। ਕੋਈ ਵੀ ਚੀਜ਼ ਆਪਾਂ ਬਣਾ ਰਹੇ ਹਾਂ ਤਾਂ ਉਹਨੂੰ ਕੜਛੀ ਨਾਲ ਜ਼ਰੂਰ ਹਿਲਾਉਂਦੇ ਰਹਿਣਾ ਗਾ ਵੀ ਜਿਹੜੀ ਬਰਫੀ ਆ ਗਈ ਮਤਲਬ ਜੋ ਵੀ ਆਪਾਂ ਆਟਾ ਭੁੰਨ ਰਹੇ ਹਾਂ ਉਹ ਖਰਾਬ ਨਾ ਹੋਵੇ। ਤੇ ਹੁਣ ਆਪਾਂ ਲਵਾਂਗੇ ਜੀ ਇੱਥੇ ਡੇਢ ਕੌਲੀ ਖੰਡ ਦੀ, ਵੱਡੀ ਕੌਲੀ ਲਈ ਹੋਈ ਹੈ। ਵੈਸੇ ਮਿੱਠਾ ਆਪਾਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹਾਂ, ਅਸੀਂ ਥੋੜ੍ਹਾ ਜਿਹਾ ਮਿੱਠਾ ਘੱਟ ਕਰਦੇ ਹਾਂ, ਇਸ ਕਰਕੇ ਆਪਾਂ ਇੱਕ ਕੌਲੀ ਵਾਂਗੂ ਹੀ ਪਾਇਆ ਗਾ। ਮੈਂ ਦਿਖਾਈ ਡੇਢ ਆ ਜੀ, ਕਿਉਂਕਿ ਡੇਢ ਨਾਲ ਪਰਫੈਕਟ ਜਿਹੜਾ ਮਿੱਠਾ ਉਹ ਹੁੰਦਾ ਗਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਅੱਧੀ ਕੁ ਕੌਲੀ ਪਾਣੀ ਦੀ, ਮਤਲਬ ਜਿੰਨੀ ਖੰਡ ਲਈ ਉਹਦਾ ਆਪਾਂ ਅੱਧਾ ਪਾਣੀ ਪਾਉਣਾ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇਲਾਇਚੀ ਪਾਊਡਰ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਤੇ ਇਹਦੀ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਈ ਜਾਣਾ। ਤੇ ਇਸ ਪ੍ਰਕਾਰ ਤਾਰ ਬਣਨੀ ਚਾਹੀਦੀ ਹੈ। ਚਾਸਨੀ ਜਿਹਦੀ ਜੇ ਪਰਫੈਕਟ ਹੋਊਗੀ ਫੇਰ ਜਿਹੜੀ ਆਪਣੀ ਬਰਫੀ ਉਹ ਬਣ ਕੇ ਤਿਆਰ ਹੁੰਦੀ ਹੈ। ਮੈਂ ਇਹਨੂੰ ਕਾਫੀ ਟਾਈਮ ਪਕਾ ਲਿਆ ਸੀ ਤੇ ਇੱਕ ਤਾਰ ਜਿਹੜੀ ਚਾਸਨੀ ਉਹ ਬਣਾ ਲਈ ਸੀਗੀ। ਹੁਣ ਆਪਾਂ ਚੱਲਦੇ ਗੈਸ ਤੇ ਜਿਹੜਾ ਆਟਾ ਆਪਾਂ ਭੁੰਨਿਆ ਸੀ ਉਹ ਰੱਖ ਕੇ ਵਿੱਚ ਇਹਦੇ ਜਿਹੜੀ ਚਾਸਨੀ ਸੀਗੀ ਉਹ ਪਾਤੀ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਤੇ ਚੰਗੀ ਤਰ੍ਹਾਂ ਸਾਰਿਆਂ ਨੂੰ ਆਪਾਂ ਮਿਕਸ ਕਰ ਦੇਣਾ ਵੀ ਕੋਈ ਵੀ ਗੰਢ ਨਾ ਰਹੇ, ਜਿਹੜੀ ਸਾਰੀ ਚਾਸ਼ਨੀ ਇਹਦੇ ਵਿੱਚ ਮਿਕਸ ਹੋ ਕੇ ਵਧੀਆ ਘੁਲ ਜੇ ਤੇ ਇਹਨੂੰ ਪਕਾ ਕੇ ਆਪਾਂ ਗਾੜਾ ਗਾੜਾ ਕਰ ਲੈਣਾ, ਦੋ ਤਿੰਨ ਕੁ ਮਿੰਟ ਪਕਾ ਲੈਣਾ ਤੇ ਇਸ ਪ੍ਰਕਾਰ ਇਹ ਵਧੀਆ ਬਣ ਕੇ ਤਿਆਰ ਹੋ ਗਈ ਜੀ। ਇੱਧਰ ਆਪਾਂ ਟਰੇ ਤੇ ਜਿਹੜਾ ਘਿਓ ਸੀ ਉਹ ਗਰੀਸ ਕਰ ਲਿਆ ਸੀਗਾ ਤੇ ਸਾਰਾ ਜਿਹੜਾ ਆਪਾਂ ਬਣਾਇਆ ਸੀ ਜੀ ਬੇਸਣ ਦਾ ਪੇਸਟ, ਮਤਲਬ ਜਿਹੜੀ ਬਰਫੀ ਸੀਗੀ, ਉਹਨੂੰ ਆਪਾਂ ਸਾਰੀ ਨੂੰ ਜਮਾ ਲਿਆ ਸੀਗਾ। ਉੱਪਰ ਦੀ ਆਪਾਂ ਜਿਹੜੇ ਡਰਾਈ ਫਰੂਟ ਸੀ ਉਹ ਲਗਾਤੇ। ਇਹਦੇ ਉੱਪਰ ਆਪਾਂ ਆਪਦੇ ਹਿਸਾਬ ਨਾਲ ਜੋ ਵੀ ਆਪਾਂ ਨੂੰ ਪਸੰਦ ਹੋਵੇ ਉਹ ਆਪਾਂ ਉਵੇਂ ਉਵੇਂ ਉਹਨੂੰ ਬਣਾ ਸਕਦੇ ਹਾਂ। ਥੋੜ੍ਹੇ ਟਾਈਮ ਬਾਅਦ ਜਦੋਂ ਇਹ ਠੰਡੀ ਹੋ ਗਈ ਤਾਂ ਇਹਦੇ ਜਿਹੜੇ ਪੀਸ ਸੀਗੇ ਉਹ ਆਪਾਂ ਕੱਟ ਲਏ ਸੀ ਤੇ ਇੰਨੀ ਜ਼ਿਆਦਾ ਸਵਾਦ ਬਣਦੀ ਹੈ ਇਹ ਦੋਸਤੋ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ। ਤੇ ਮੇਰਾ ਵੀਰ ਇੱਥੇ ਆਉਣ ਵਾਲਾ ਸੀ ਕਿਉਂਕਿ ਮੈਂ ਇੱਥੋਂ ਜਾਇਆ ਨਹੀਂ ਗਿਆ ਇਸ ਵਾਰ, ਤੇ ਫਿਰ ਮੈਂ ਕਿਹਾ ਚਲੋ ਜੀ ਘਰ ਦੀ ਬਰਫੀ ਬਣਾਉਣੀ। ਵੈਸੇ ਹੋਰ ਵੀ ਚੀਜ਼ਾਂ ਬਹੁਤ ਮੰਗਵਾਈਆਂ ਸੀ ਜੀ ਤੇ ਸਰਪ੍ਰਾਈਜ਼ ਮੈਂ ਸਾਰਿਆਂ ਨੂੰ ਦਿੱਤਾ। ਸੋ ਬਹੁਤ ਟੇਸਟੀ ਬਣੀ ਸੀ, ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਜ਼ਰੂਰ ਸ਼ੇਅਰ ਕਰਨੀ ਜੀ। ਸਤਿ ਸ਼੍ਰੀ ਅਕਾਲ ਜੀ।